ਦੋਸਤੋ, ਸਾਰੇ ਵੀਰਾਂ ਨੂੰ ਪਹਿਲਾਂ ਤਾਂ ਹੱਥ ਜੋੜ ਕੇ ਬੇਨਤੀ ਹੈ ਮੇਰੇ ਵੱਲੋਂ ਬਾਈ, ਇਹ ਜਿਹੜਾ ਬਾਈ ਤੁਸੀਂ ਦੇਖ ਰਹੇ ਹੋ, ਇਹਦੇ ਹਾਲਾਤ ਬਹੁਤ ਨਾਜ਼ੁਕ ਹੈ ਵਿਚਾਰੇ ਦੇ। ਇਹ ਤੁਸੀਂ, ਹਾਂ, ਮੈਂ ਤਾਂ ਤੁਹਾਡੇ ਨਾਲ ਸਾਰੀ ਗੱਲ ਕਰਾਂਗੇ।
ਫੇਫੜਾ ਫੇਫੜਾ ਪੈਣਾ ਹੈ ਜੀ, ਫੇਫੜਾ। ਹਾਂਜੀ।
ਆਕਸੀਜਨ ਤੇ ਹੈ ਜੀ ਵਿਚਾਰਾ ਇਹ, ਆਕਸੀਜਨ ਲੱਗੀ ਹੋਈ ਹੈ। ਜਿਹੜੀ ਮਾਂ ਹੈ, ਨੌਜਵਾਨ ਕਹਿੰਦੇ ਵੀ ਬੱਚੇ ਦੇ ਮੁੰਡੇ ਦੇ ਸਿਰ ਤੇ ਤਾਂ ਬੱਚੇ ਪਰਿਵਾਰ ਨੂੰ ਆਪਦਾ ਜਿਹੜਾ ਘਰ ਦਾ ਖਰਚਾ, ਘਰ ਦੀਆਂ ਜਿਹੜੀਆਂ ਕਬੀਲਦਾਰੀਆਂ ਹੁੰਦੀਆਂ, ਉਹ ਆਪਦੇ ਪੁੱਤ ਨੂੰ ਆਪਾਂ ਕਿਉਂ ਜਾਂ ਪਾਲਦੇ ਹਾਂ, ਕਿਉਂ ਉਹਦਾ ਪਰਵਰਿਸ਼ ਕਰਦੇ ਹਾਂ ਵੀ ਬੱਚਾ ਸਾਨੂੰ ਆਉਣ ਵਾਲੇ ਸਮੇਂ 'ਚ ਸੁੱਖ ਦੇਵੇ। ਇਹ ਜਿਹੜੀ ਮਾਤਾ, ਮੈਂ ਤਾਂ ਕੋਈ ਨਹੀਂ, ਮਨ ਨਾ ਹੌਲਾ ਕਰੋ, ਕੋਈ ਨਹੀਂ, ਕੋਈ ਨਹੀਂ, ਰੋਣਾ ਨਹੀਂ ਆਪਾਂ, ਥੋੜੀ ਜਿੰਨੀ ਹੈਲਪ ਹੋਈ ਉਨੀ ਕਰਾਵਾਂਗੇ ਤੁਹਾਡੀ। ਤੇ ਇਹ ਮਾਤਾ ਅੰਮ੍ਰਿਤਧਾਰੀ ਹੈ ਜੀ, ਤੇ ਇਹ ਜਿਹੜਾ ਮੁੰਡਾ ਹੈ ਆਕਸੀਜਨ ਤੇ ਪਿਆ ਹੈ, ਸਾਹਮਣੇ ਤੁਸੀਂ ਆਕਸੀਜਨ ਦੇਖ ਰਹੇ ਹੋ ਬਾਈ। ਤੇ ਇਹ ਮਾਤਾ ਖਾਲਸਾ ਏਡ ਵੱਲੋਂ ਤੁਹਾਡੀ ਮਦਦ ਕੀਤੀ ਹੈ ਜੀ? ਖਾਲਸਾ ਏਡ ਵੱਲੋਂ, ਠੀਕ ਹੈ ਜੀ। ਤੇ ਬਾਈ ਜਿੰਨੇ ਕੁ ਵੀਰੇ ਵੀਰ ਵੀਡੀਓ ਦੇਖਦੇ ਆ, ਉਹਨਾਂ ਨੂੰ ਪਹਿਲਾਂ ਤਾਂ ਹੱਥ ਜੋੜ ਕੇ ਬੇਨਤੀ ਹੈ, ਵੀਡੀਓ ਸ਼ੇਅਰ ਕਰ ਦਿਓ। ਮੈਂ ਪਰਿਵਾਰ ਨਾਲ ਵਾਅਦਾ ਕਰਕੇ ਜਾਂਦਾ, ਜਿੰਨੇ ਵੀ ਚੈਨਲ ਤੋਂ ਪੈਸੇ ਆਉਣਗੇ ਤੋਂ ਉਹਦਾ ਮੈਂ ਮਾਤਾ ਨੂੰ ਪੈਸੇ ਦੇ ਕੇ ਜਾਊਂਗਾ, ਮਾਤਾ ਦੀ ਮਦਦ ਕਰਾਂਗੇ। ਜਿਹੜੇ ਸਾਡੇ ਯਾਰ ਦੋਸਤ ਹੋਰ ਵੀ ਆ, ਉਹਨਾਂ ਤੋਂ ਵੀ ਅਸੀਂ ਪੈਸੇ ਦੀ ਮਦਦ ਕਰਾਵਾਂਗੇ, ਕਿਉਂਕਿ ਅਸੀਂ ਹੋਰ ਵੀ ਚੈਨਲ ਵਾਲਿਆਂ ਨੂੰ ਬੇਨਤੀ ਕਰਦੇ ਹਾਂ, ਉਹਨਾਂ ਕੋਲ ਜ਼ਰੂਰ ਆਓ। ਬਾਈ ਕੀ ਰੋਟੀ ਪਾਣੀ ਖਾ ਲੈਂਦੇ ਹੋ?
ਨਹੀਂ।
ਨਹੀਂ ਖਾਂਦੇ। ਪ੍ਰੋਬਲਮ ਕੀ ਹੈ ਬਾਈ?
ਉਹ ਦਰਦ ਬਹੁਤ ਜ਼ਿਆਦਾ ਹੁੰਦਾ ਹੈਗਾ।
ਫੇਫੜੇ।
ਠੀਕ ਹੈ ਜੀ। ਮੈਂ ਤਾਂ ਬਾਹਰ ਆ ਜਾਓ ਥੋੜਾ ਹੈ ਨਾ, ਤੁਹਾਡੇ ਘਰ ਦੇ ਹਾਲਾਤ ਵੀ ਦਿਖਾਉਂਦੇ ਆਪਾਂ ਤੇ ਸਾਰੀ ਗੱਲਬਾਤ ਵੀ ਕਰਦੇ ਆ। ਆ ਜਾਓ ਜੀ। ਬਾਈ ਪਹਿਲਾਂ ਤਾਂ ਤੁਹਾਨੂੰ ਅਸੀਂ ਮਾਤਾ ਦੇ ਘਰ ਦੇ ਹਾਲਾਤ ਦਿਖਾਉਂਦੇ ਹਾਂ। ਅੱਜ ਮਾਤਾ ਨਾਲ ਨਾਲ ਹੀ ਚੱਲੋ ਜੀ, ਘਰ ਦੇ ਹਾਲਾਤ ਦਿਖਾਉਂਦੇ ਆ। ਆ ਦੇਖੋ, ਕੋਈ ਇਹਨਾਂ ਦੇ ਵਿਚਾਰਿਆਂ ਦਾ ਰਹਿਣ ਲਈ ਇੱਕ ਹੀ ਕਮਰਾ ਹੈ, ਤੇ ਕੋਈ ਇਹ ਨਹੀਂਗਾ ਵੀ ਇਹਨਾਂ ਨੂੰ ਕੋਈ ਆਏ ਆ ਵੀ ਦੋ ਕਮਰੇ ਆ ਜਿੱਥੇ ਮਾਤਾ ਰਹਿੰਦੀ ਹੋਵੇ, ਜਾਂ ਇਹਨਾਂ ਦੇ ਦੋ ਬੱਚੇ ਜੀ।
ਹਾਂਜੀ।
ਛੋਟਾ ਬੇਟਾ ਕੀ ਕਰਦਾ ਮਾਤਾ?
ਉਹ ਬਸ ਦਿਹਾੜੀ ਦੱਪਾ ਹੀ ਕਰਦਾ ਜੀ।
ਦਿਹਾੜੀ ਦੱਪਾ ਕਰਦਾ ਜੀ।
ਹਾਂਜੀ।
ਤੇ ਆ ਬਾਪੂ ਜੀ ਹੈ ਨਹੀਂਗੇ?
ਹੈ ਨਹੀਂ ਗਾ ਜੀ।
ਤੁਸੀਂ ਮਤਲਬ ਮਾਤਾ ਜੀ ਤੁਸੀਂ ਇਕੱਲੇ ਹੀ ਹੋ?
ਹਾਂਜੀ।
ਆ ਦੇਖੋ ਬਾਈ ਜੀ, ਵਿਚਾਰਿਆਂ ਦੇ ਇੱਥੇ ਇੱਕ ਹੀ ਬਾਥਰੂਮ ਹੈ, ਸਾਰਾ ਕੁਛ ਹੈ। ਤੁਸੀਂ ਪਿੰਡ 'ਚ ਜਿਹਨੂੰ ਮਰਜ਼ੀ ਪਤਾ ਕਰ ਸਕਦੇ ਹੋ ਵੀ ਇਹਨਾਂ ਦਾ ਜਿਹੜਾ ਟਾਈਮ ਪਾਸ ਹੈ ਬਹੁਤ ਮੁਸ਼ਕਲ ਦੇ ਨਾਲ ਹੁੰਦਾ ਹੈ। ਮਤਲਬ ਕੀ ਸਾਰੀ ਗੱਲ ਦੱਸਣੀ ਹੈ, ਝੂਠ ਨਹੀਂ ਬੋਲਣਾ, ਠੀਕ ਹੈ? ਹੈਲਪ ਤੁਸੀਂ ਥੋੜੀ ਅਸੀਂ ਕਰਵਾਵਾਂਗੇ ਜਿੰਨੀ ਹੋਈ।
ਹਾਂਜੀ ਹਾਂਜੀ।
ਕੀ ਕਾਰਨ ਬਣਿਆ ਵੀ ਮੁੰਡਾ ਥੋੜਾ ਜਵਾਨ ਮੁੰਡਾ, ਇਹਦੀ ਉਮਰ ਕਿੰਨੀ ਹੈ?
ਇਹ ਜੀ ਬੁਖਾਰ ਚੜ੍ਹਦਾ ਜੀ, ਪਹਿਲਾਂ ਘੋੜਾ ਚਲਾਉਂਦਾ ਸੀਗਾ ਜੀ।
ਅੱਛਾ, ਬੁਖਾਰ ਚੜਦਾ ਸੀਗਾ ਜੀ।
ਹਾਂਜੀ ਹਾਂਜੀ, ਬੁਖਾਰ ਤੋਂ ਬਸ 3 ਕੁ ਵਜੇ ਬੱਖੀ 'ਚ ਦਰਦ ਉੱਠਿਆ।
ਕਿੰਨੇ ਚਿਰ ਦੀ ਗੱਲ ਆ ਮਾਤਾ ਜਦੋਂ ਉਹਨੂੰ ਬੁਖਾਰ ਹੋਇਆ ਸੀਗਾ ਬੇਟੇ ਨੂੰ?
ਇਹਨੂੰ ਹੋ ਗਿਆ ਜੀ 15-20 ਦਿਨ ਹੋ ਗਏ।
ਨਹੀਂ ਨਹੀਂ, ਹੁਣ ਦੀ ਗੱਲ ਹੈ ਜੀ ਇਹ?
ਹਾਂਜੀ ਹਾਂਜੀ ਹਾਂਜੀ, ਬਸ ਆਹ ਮਹੀਨਾ ਇਹਨੂੰ ਹੋ ਗਿਆ ਆਹ ਹੋਏ ਨੂੰ, ਆਪਰੇਸ਼ਨ ਹੋਏ ਨੂੰ।
ਹਾਂਜੀ।
ਤੇ ਬਸ ਮੈਂ ਹੋ ਗਏ 20-22 ਦਿਨ ਹੋ ਗਏ।
ਆਪਰੇਸ਼ਨ ਹੋਏ ਨੂੰ ਕਿੰਨਾ ਚਿਰ ਹੋ ਗਿਆ ਜੀ? 20-22 ਦਿਨ ਜੀ।
ਹਾਂਜੀ।
ਤੇ ਮਤਲਬ ਉਦੋਂ ਬਾਅਦ ਮਤਲਬ ਪਹਿਲਾਂ ਬੁਖਾਰ ਸੀਗਾ ਇਹਨੂੰ?
ਹਾਂਜੀ ਹਾਂਜੀ, ਬੁਖਾਰ।
ਅੱਛਾ, ਬੁਖਾਰ ਤੋਂ ਐਡੀ ਗੱਲ ਵੱਧ ਗਈ।
ਹਾਂਜੀ।
ਤੇ ਤੁਸੀਂ ਨਹੀਂ ਮਤਲਬ ਕੋਈ ਹਾਂ ਦਿਖਾਇਆ ਹੋਵੇ ਵੀ ਬੁਖਾਰ?
ਦਿਖਾਇਆ ਜੀ ਬੁਖਾਰ, ਆਹ ਦੂਜਾ ਕਰਾਉਂਦੇ ਰਹੇ ਟੈਸਟ ਟੂਸਟ ਤੇ ਬਸ ਨਮੂਨੀਆ ਤੇ ਆਹੀ ਆਉਂਦਾ ਰਿਹਾ।
ਜੀ। ਜੀ, ਠੀਕ ਹੈ ਜੀ।
ਤੇ ਇੱਕ ਦਿਨ ਜੀ 4 ਕੁ ਵਜੇ ਦਰਦ ਜਿਹਾ ਉੱਠਿਆ ਇੱਥੇ, ਤੇ ਉਹ ਛੋਟਾ ਬੇਟਾ ਉੱਥੇ ਪਿਆ, ਇਹ ਇੱਥੇ ਪਿਆ, ਮੈਂ ਅੰਦਰ ਪਈ।
ਜੀ। ਜੀ।
ਤੇ ਜਦੋਂ ਫਿਰ ਚੀਕਾਂ ਮਾਰਨ ਲੱਗ ਗਿਆ ਤੇ ਫਿਰ ਅਸੀਂ ਉੱਠ ਕੇ ਦਬਾ ਦਬ ਮੈਂ ਡਾਕਟਰ ਨਹੀਂ ਜਾ ਵੜੀ।
ਅੱਛਾ ਜੀ। ਹੂੰ।
ਤੇ ਇਹ ਛੋਟਾ ਬੇਟਾ ਇਹਦੀ ਢੂਹੀ ਮਾਰਨ ਲੱਗ ਗਿਆ।
ਜੀ।
ਤੇ ਚਲੋ ਜੀ ਦਿਨ ਚੜ੍ਹਿਆ, ਅਸੀਂ ਫਿਰ ਇੱਥੇ ਕੋਟਕਪੂਰੇ ਲੈ ਗਏ।
ਠੀਕ ਹੈ ਜੀ।
ਕੋਟਕਪੂਰੇ ਤੋਂ ਉਹਨਾਂ ਨੇ ਰੈਫਰ, ਜਦੋਂ ਇਹ ਮਸ਼ੀਨ ਹੈ ਨਹੀਂ ਸੀ ਇੱਥੇ, ਤੇ ਉਹਨਾਂ ਨੇ ਫਰੀਦਕੋਟ ਰੈਫਰ ਕਰਤਾ ਜੀ।
ਠੀਕ ਹੈ ਜੀ। ਠੀਕ ਹੈ ਮਾਤਾ।
ਹਾਂਜੀ।
ਤੇ ਮਾਤਾ, ਤੁਸੀਂ ਕਿਸੇ ਸੰਸਥਾ ਵਾਲੇ ਨੂੰ, ਜਿਵੇਂ ਅਨਮੋਲ ਕਵਾਤਰਾ ਜਾਂ ਹੋਰ ਕਿਸੇ ਨੂੰ, ਜਿਵੇਂ ਖਾਲਸਾ ਏਡ ਵਾਲੇ ਨੇ ਤੁਹਾਨੂੰ ਮਸ਼ੀਨ ਖਾਲਸਾ ਏਡ ਵਾਲੇ ਦੇ ਗਏ?
ਹਾਂਜੀ, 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 ਖਾਲਸਾ ਏਡ ਵਾਲੇ।
ਠੀਕ ਹੈ ਜੀ। ਤੇ ਹੋਰ ਕਿਸੇ ਤੱਕ ਨਹੀਂ ਮਤਲਬ ਤੁਸੀਂ ਪਹੁੰਚ ਕੀਤੀ ਜੀ?
ਹਾਂਜੀ। ਨਹੀਂ ਜੀ, ਨਹੀਂ ਜੀ, ਨਹੀਂ, ਮੈਂ ਇੰਨਾ ਜੋਕਰਾ ਕਿੱਥੇ ਜੀ ਵੀਰੇ, ਉਹ ਬੱਚਾ ਉਹ ਵਿਚਾਰਾ ਦਿਹਾੜੀ ਦੱਪਾ ਕਰਦਾ।
ਤੇ ਪਿੰਡ ਦਾ ਕੋਈ ਸਹਿਯੋਗ ਜੀ, ਪਿੰਡ ਦੀ ਪੰਚਾਇਤ ਨੂੰ ਜਾਂ ਪਿੰਡ ਦੇ ਮੋਹਤਬਰ ਬੰਦਿਆਂ ਨੂੰ ਕਿਹਾ ਹੋਵੇ ਜੀ?
ਨਹੀਂ ਜੀ, ਕਿਸੇ ਨੂੰ ਨਹੀਂ ਕਿਹਾ ਐਵੇਂ ਮੈਂ ਤੁਹਾਨੂੰ ਕਹਾਂ।
ਕਹਿ ਕਿਉਂ ਨਹੀਂ ਰਹੇ ਜੀ, ਕੀ ਕਾਰਨ ਹੈ?
ਉਹੀ ਬਸ ਇਹਨੇ ਕਿਹਾ ਹੈਗਾ ਜੀ ਚਲੋ ਉੱਥੇ ਕਾਰਡ 'ਤੇ ਇਹਦਾ ਹੋ ਗਿਆ ਆਪਰੇਸ਼ਨ।
ਠੀਕ ਹੈ ਜੀ।
ਹਾਂਜੀ।
ਕਾਰਡ ਬਣਿਆ ਹੋਇਆ ਜੀ।
ਹਾਂਜੀ, ਕਾਰਡ 'ਤੇ ਹੋ ਗਿਆ ਸੀ ਆਪਰੇਸ਼ਨ।
ਮਤਲਬ ਕਿੰਨਾ ਕਿੰਨਾ ਖਰਚਾ ਆ ਜਾਂਦਾ ਦਵਾਈਆਂ ਦਾ ਤੁਹਾਡਾ, ਜਿਹੜਾ ਦਵਾਈਆਂ ਦਾ ਖਰਚਾ ਜੀ?
ਦਵਾਈਆਂ ਦਾ ਆ ਹੀ ਜਾਂਦਾ ਜੀ, ਜਾਣੀ ਕਿ ਵੀ ਰੋਜ਼ ਦਾ ਮਤਲਬ 300-400 ਰੁਪਈਆ ਆ ਜਾਂਦਾ ਜੀ।
ਸਹੀ ਸੀ, ਝੂਠ ਨਹੀਂ ਬੋਲਣਾ। 3-400 ਰੁਪਈਆ ਮਤਲਬ ਡੇਲੀ ਦਾ ਖਰਚਾ ਹੁੰਦਾ ਜੀ।
ਹਾਂਜੀ, ਹਾਂਜੀ, ਖਰਚਾ ਆਉਂਦਾ ਜੀ, ਤੇ ਫਿਰ ਘਰ ਦਾ ਵੀ ਤੁਹਾਨੂੰ ਪਤਾ ਹੀ ਹੈ ਜੀ।
ਠੀਕ ਹੈ। ਤੇ ਮਾਤਾ ਕੀ ਕਹਿੰਦਾ ਡਾਕਟਰ ਨੇ ਕਿਹਾ ਵੀ ਠੀਕ ਹੋਣ ਦੇ ਚਾਂਸ ਹੈਗੇ ਆ, ਜੇ ਮਤਲਬ ਆਪਾਂ ਇਹਨਾਂ ਦੀ ਦਵਾਈ ਦੀ ਮਦਦ ਹੀ ਕਰਵਾ ਦਈਏ?
ਹਾਂਜੀ, ਜੇ ਫੇਫੜਾ ਆਂਦੇ ਆ ਜੀ, ਫੇਫੜਾ ਜਾਣੀ ਕਿ ਕਿਤੇ।
ਅੱਛਾ, ਫੇਫੜਾ ਪਊ ਕਹਿੰਦੇ।
ਹਾਂਜੀ।
ਤੇ ਫੇਫੜੇ 'ਚ ਖਰਚਾ ਕਿੰਨਾ ਕਹਿੰਦੇ ਆ ਮਾਤਾ?
10-12 ਲੱਖਾਂ ਤੇ ਜੀ, ਕਿੱਥੇ ਇੰਨਾ ਮੈਂ ਗਰੀਬਾਂ ਤੋਂ ਹੈ ਨਾ।
ਹਾਂਜੀ ਹਾਂ, 10-12 ਲੱਖ ਦਾ ਮਾਤਾ ਚਲੋ ਇਹ ਵੀ ਹੈ।
ਹਾਂ। ਹਾਂ।
ਮਤਲਬ ਮਤਲਬ ਫੇਫੜਾ ਕਿਵੇਂ ਫਟ ਕਿਵੇਂ ਗਿਆ, ਸੋਚਣ ਵਾਲੀ ਗੱਲ ਹੈ
ਇਹ ਜੀ ਪਤਾ ਹੀ ਨਹੀਂ ਗਾ ਜੀ। ਇੱਕ ਮੁੰਡਾ ਆਇਆ ਉੱਥੇ ਜੈਤੋ ਦਾ, ਕਹਿੰਦਾ ਰੋਟੀ ਖਾਈ ਜਾਂਦਾ ਸੀ ਮੈਂ, ਤੇ ਰੋਟੀ ਖਾਂਦੇ ਤੇ ਦਰਦ ਉੱਠਿਆ, ਤੇ ਦਰਦ ਉੱਠ ਕੇ ਤੇ ਨਾਲ ਦੀ ਨਾਲ ਫੇਫੜਾ ਫਟ ਗਿਆ।
ਜੀ। ਹੂੰ। ਜੀ। ਅੱਛਾ, ਉਹ ਮੁੰਡੇ ਦਾ ਵੀ ਜੀ?
ਹਾਂਜੀ।
ਠੀਕ ਹੈ ਜੀ।
ਬਹੁਤ ਜਾਣੀ ਦੁਨੀਆ ਉੱਥੇ ਆਈ, ਬੁੜੀਆਂ ਬੁੜੀਆਂ ਵਾਧੂ ਪਈਆਂ ਜੀ ਉੱਥੇ ਫੇਫੜੇ ਫਟਿਆਂ ਹੋਈਆਂ।
ਹੂੰ। ਤੇ ਮਤਲਬ ਹੁਣ ਜਿਵੇਂ ਬੇਟਾ ਪਿਆ ਹੈ, ਕੋਈ ਬਾਥਰੂਮ ਟਾਇਲਟ ਤੇ ਫਿਰ ਆਪ ਜਾਂਦਾ ਹੈ ਕਿ?
ਆਪ ਨਹੀਂ ਡੋਲ ਕੇ ਨਹੀਂ ਉਹ ਰੱਖਿਆ ਵਾ ਉਹ।
ਉੱਠਿਆ ਨਹੀਂ ਜਾਂਦਾ।
ਨਾ ਜੀ।
ਉਮਰ ਕਿੰਨੀ ਹੈ ਮੁੰਡੇ ਦੀ ਜੀ?
ਇਹ ਹੈਗਾ 32 ਕੁ ਸਾਲਾਂ ਦਾ ਜੀ।
25 ਸਾਲ ਦਾ ਜੀ।
ਹਾਂਜੀ।
ਕਿ ਤੇਰਾ ਮਤਲਬ ਉਹਨੇ ਮੁੰਡੇ ਨੇ ਤੁਹਾਡੀ ਨੂੰ ਕਮਾਈ ਕਮਾਉਣੀ ਸੀ ਤੇ ਕਿਸੇ ਤੁਸੀਂ ਉਹਦੀ ਮਤਲਬ ਸੇਵਾ ਕਰ।
ਕਿੱਥੇ ਹਾਂ।
ਆ ਜਾ ਮੈਂ ਤਾਂ ਅੰਦਰ ਆ ਜਾਓ ਜੀ, ਕੋਈ ਗੱਲ ਨਹੀਂ।
ਹਾਂ।
ਹਾਂ ਹਾਂ, ਸਤਿ ਸ਼੍ਰੀ ਅਕਾਲ ਮਾਤਾ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸੇਵਾ ਤਾਂ ਫਿਰ ਜੀ ਕਰਨੀ ਹੁਣ ਤੁਹਾਨੂੰ ਪਤਾ ਬੱਚੇ।
ਹਾਂ ਮਾਤਾ ਆ ਜਾਓ ਤੁਸੀਂ, ਤੁਹਾਡੇ ਨਾਲ ਵੀ ਗੱਲਬਾਤ ਕਰਦੇ ਹਾਂ। ਤੁਸੀਂ ਮਾਤਾ ਕੀ ਲੱਗਦੇ ਹੋ ਇਹਨਾਂ ਦੇ ਪਰਿਵਾਰ ਦੇ ਵਿੱਚ?
ਇਹਦੇ ਵੀ ਤਾਂ ਮੈਂ ਨੂੰਹ ਲੱਗਦੀ ਆ।
ਨਹੁੰ ਲੱਗਦੀ, ਅੱਛਾ ਜੀ।
ਇਹ ਊਂ ਤੁਹਾਡਾ ਗੋਤ ਕੀ ਆ?
ਸਾਡਾ ਤਾਂ ਹੈਗਾ ਦੂਜਾ ਆਪਣਾ ਕਾਲੂ ਕਾਲੂ ਆ।
ਚਲੋ ਗੋਤਾਂ ਨੂੰ ਛੱਡੋ ਤੁਸੀਂ।
ਅੱਛਾ।
ਮਤਲਬ ਕੀ ਤੁਹਾਨੂੰ ਮਤਲਬ ਸੱਚ ਹੈ ਕਈ ਲੋਕ ਕਹਿੰਦੇ ਵੀ ਪੈਸੇ ਵੀ ਪਵਾ ਰਹੇ ਆ, ਬਿਲਕੁਲ ਸੱਚਾਈ ਹੈ ਇਹ, ਮਤਲਬ ਜਿਹੜਾ ਇਹਨਾਂ ਦਾ ਬੇਟਾ ਅੱਜ ਪਿਆ ਹੈ।
ਉਹ ਵੈਸੇ
ਹਾਂ ਪੁੱਤ, ਹਾਂ।
ਤੇ ਕੀ ਕਹਿਣਾ ਚਾਹੁੰਦੇ ਹੋ ਜੀ? ਕਿਉਂਕਿ ਮੈਂ ਤਾਂ ਇਹੀ ਵੀਡੀਓ ਤਾਂ ਬਣਾ ਰਿਹਾ ਵੀ ਇਹਨਾਂ ਦੀ ਮਦਦ ਕੀਤੀ ਜਾਵੇ, ਹਨਾ।
ਹਾਂ, ਗਰੀਬਣੀ ਆ ਵਿਚਾਰੀ।
ਮੈਂ ਤਾਂ ਪਿੰਡ ਵਾਲਿਆਂ ਨੇ ਕਿਸੇ ਨੇ ਨਹੀਂ ਮਦਦ ਕੀਤੀ ਕੋਈ?
ਨਾ, ਸਾਡਾ ਪਿੰਡ ਕਰਦਾ ਹੀ ਨਹੀਂ।
ਠੀਕ ਹੈ ਜੀ। ਮੈਂ ਤਾਂ ਇੱਕ ਤਾਂ ਤੁਹਾਡਾ ਨਾ ਮੈਨੂੰ ਆਪਣਾ ਜਿਹੜੀ ਕਾਪੀ ਹੈ ਉਹਦੀ ਫੋਟੋ, ਉਹਦਾ ਨਾਮ ਬੋਲ ਦਿਓ, ਹਨਾ। ਕਈ ਵਾਰ ਲੋਕਾਂ ਦੀ ਸੋਚ ਬਹੁਤ ਮਾੜੀ ਹੈ।
ਇਹਦੇ ਮੈਨੂੰ ਨਹੀਂ ਪਤਾ ਜੀ ਤੁਸੀਂ।
ਨਹੀਂ ਨਹੀਂ, ਇੱਕ ਮਿੰਟ, ਤੁਸੀਂ ਐਂ ਤਾਂ ਕਰ ਦੋਗੇ ਨਾ?
ਹਾਂਜੀ, ਹਾਂਜੀ।
ਹਾਂ, ਤੁਹਾਡਾ ਨਾਂ ਹੈਗਾ ਜੀ?
ਜਸਵਿੰਦਰ।
ਜਸਵਿੰਦਰ ਕੌਰ।
ਹਾਂਜੀ।
ਨਾਂ ਬੋਲ ਦਿਓ ਮਾਤਾ, ਕੀ ਨਾਂ ਹੈ ਆਪਣਾ?
ਜਸਵਿੰਦਰ।
ਜਸਵਿੰਦਰ ਕੌਰ।
ਹਾਂਜੀ।
ਆਹ ਜਸਵਿੰਦਰ ਕੌਰ ਨਾਂ ਹੈ, ਠੀਕ ਹੈ ਜੀ। ਤੇ ਤੁਹਾਡਾ ਹੈਗਾ ਜੀ ਪਤਾ ਤੁਹਾਡੇ ਰੂਪ ਸਿੰਘ।
ਹਾਂਜੀ।
ਤੁਹਾਡਾ ਘਰ ਵਾਲਾ ਸੀਗਾ?
ਹਾਂਜੀ ਹਾਂਜੀ।
ਠੀਕ ਹੈ ਜੀ। ਐਡਰੈਸ ਜਸਵਿੰਦਰ ਕੌਰ, ਰੂਪ ਸਿੰਘ, ਰਣ ਸਿੰਘ ਵਾਲਾ। ਰਣ ਸਿੰਘ ਵਾਲਾ ਪਿੰਡ ਹੀ ਹੈ ਨਾ ਜੀ? ਆਹ ਦੇਖੋ ਦੋਸਤੋ, ਰਣ ਸਿੰਘ ਵਾਲਾ ਹੀ ਪਿੰਡ ਤੁਹਾਨੂੰ ਅਸੀਂ ਦਿਖਾ ਰਹੇ ਹਾਂ।
ਹਾਂਜੀ ਹਾਂਜੀ।
ਕਿਸੇ ਬੰਦੇ ਨੇ ਪੈਸੇ ਪਾਉਣੇ ਆ ਤਾਂ ਉਹਨਾਂ ਨੇ ਸਾਡਾ ਕੋਈ ਮਤਲਬ ਕੀ ਹੈ, ਸਾਡੇ ਨਾਲ ਕੋਈ ਸੰਪਰਕ ਨਹੀਂ ਕਰਨਾ। ਤੇ ਬਾਹਰਲੇ ਜਿਹੜੇ ਬੰਦੇ ਆ, ਕਿਸੇ ਨੇ ਵੀ ਗੱਲਬਾਤ ਕਰਨੀ ਹੈ, ਮਾਤਾ ਨੂੰ ਦਾ ਨੰਬਰ ਦੇਵਾਂਗੇ। ਮੈਂ ਤੁਹਾਡਾ ਮੋਬਾਈਲ ਨੰਬਰ ਕਿੰਨਾ ਜਿਹੜਾ ਚੱਲਦਾ ਵੀ ਉਹੀ ਦੇਣਾ।
ਆਹੀ ਚੱਲਦਾ ਜੀ।
ਇਹ ਥੋੜੀ ਪ੍ਰੋਬਲਮ ਆ ਰਹੀ ਹੈ ਜਿਵੇਂ ਇਹ ਤੇ ਆਪਾਂ ਫੋਨ।
ਇਹ ਬੰਦ ਹੋ ਗਿਆ ਸੀਗਾ ਜੀ।
ਠੀਕ ਹੈ ਜੀ।
ਹਾਂਜੀ।
ਇਹ ਨੰਬਰ ਤੁਸੀਂ ਬੰਦ ਨਹੀਂ ਕਰਨਾ, ਚਾਹੇ ਹੋਰ ਫੋਨ 'ਚ ਪਾ ਲਓ, ਕਿਉਂਕਿ ਸਿੱਧੇ ਜੇ ਕਿਸੇ ਨੇ ਪੇਮੈਂਟ ਪਾਉਣੀ ਹੈ, ਪੈਸੇ ਪਾਉਣੇ ਬਾਹਰਲੇ ਅੰਦਰ ਬੰਦੇ ਨੇ, ਤੁਹਾਨੂੰ ਹੀ ਪਾਉਣੇ ਆ, ਮੈਨੂੰ ਨਹੀਂ ਪਾਉਣੇ ਉਹ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਨਾ ਹੀ ਮੈਨੂੰ ਬਾਈ ਪਾਇਓ।
ਠੀਕ।
ਕਿਸੇ ਵੀਰ ਨੇ ਮਿਲਣਾ ਹੈ ਜਾਂ ਕਿਸੇ ਨੇ ਹੈਲਪ ਕਰਨੀ ਹੈ, ਮਤਲਬ ਆਪਣਾ ਪੂਰਾ ਐਡਰੈਸ, ਕਿੰਨਾ ਦੇ ਪਰਿਵਾਰ ਚੋਂ ਵੱਜਦੇ ਹੋ ਤੇ ਕੀ ਤੁਹਾਡੀ ਮਤਲਬ ਜਾਤੀ ਹੈ ਤੇ ਕੀ ਮਜ਼੍ਹਬੀ ਸਿੱਖ ਭਾਈਚਾਰੇ ਨੂੰ, ਮਜ਼੍ਹਬੀ ਸਿੱਖ ਭਾਈਚਾਰੇ ਤੋਂ ਹੈ ਨਾ।
ਮਜ਼੍ਹਬੀ ਸਿੱਖ ਹੈ। ਹਾਂਜੀ ਹਾਂਜੀ ਹਾਂਜੀ।
ਤੇ ਮਤਲਬ ਕਿੰਨਾ ਦੇ ਵੱਜਦੇ ਜਿਵੇਂ ਆਪਾਂ ਕਹਿੰਦੇ ਵੀ ਉਹਨਾਂ ਨੂੰ ਇੱਕ ਅੜ ਪੈਂਦੀ ਹੈ ਜੀ।
ਘਰ ਦੇ ਆਪਦੇ।
ਨਾਜ਼ਰ ਸਿੰਘ ਹੈ ਜੀ।
ਨਾਜਰ ਸਿੰਘ ਕੇ।
ਹਾਂਜੀ।
ਠੀਕ ਹੈ ਜੀ।
ਹਾਂਜੀ
ਮਤਲਬ ਵਿਹੜੇ ਚੋਂ ਆ ਗਏ ਹੈ ਨਾ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਇਹ ਬਾਈ ਜਿਹੜਾ ਇਹਨਾਂ ਦਾ ਬੈਂਕ ਹੈ ਸਟੇਟ ਬੈਂਕ ਆਫ ਪਟਿਆਲਾ, ਤੇ ਕਿਸੇ ਵੀ ਭਰਾ ਨੇ ਮਦਦ ਕਰਨੀ ਹੈ ਬਾਈ, ਕਹਿੰਦੇ ਆ ਨਾ ਵੀ ਬੂੰਦ ਬੂੰਦ ਨਾਲ ਸਮੁੰਦਰ ਭਰ ਜਾਂਦਾ ਹੈ, ਸਾਗਰ ਭਰ ਜਾਂਦਾ ਹੈ। ਤੇ ਇਹ ਮਾਤਾ ਦੀ ਵਿਚਾਰੇ ਦੀ ਆਪਾਂ ਬਾਈ ਹੈਲਪ ਜ਼ਰੂਰ ਕਰਨੀ ਹੈ। ਤੁਸੀਂ ਇਹਨਾਂ ਦੇ ਹਾਲਾਤ ਦੇਖ ਲਏ ਹੈ। ਤੇ ਆਜੋ ਭੈਣ ਜੀ, ਤੁਸੀਂ ਵੀ ਆਜੋ। ਹਾਂਜੀ, ਆਜੋ। ਮਤਲਬ ਇਹਨਾਂ ਦੀ ਆਪਾਂ ਥੋੜੀ ਅੱਗੇ ਆਜੋ, ਕੋਈ ਨਹੀਂ।
ਆ ਜਾ ਭੁੱਲ।
ਥੋੜਾ ਆਪਾਂ ਇੱਕ ਤਾਂ ਜੀ ਮੈਂ ਤਾਂ ਥੋੜਾ ਮੋਬਾਈਲ ਨੰਬਰ ਦੇ ਦਾਂਗੇ, ਠੀਕ ਹੈ, ਇੱਕ ਥੋੜੀ ਕਾਪੀ ਦੇ ਦਾਂਗੇ ਜੀ।
ਦੇ ਦਿਓ, ਦੇ ਦਿਓ।
ਭੈਣੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਇਹਨਾਂ ਦੇ ਵਿਚਾਰਿਆਂ ਦਾ ਮੁੰਡਾ ਮੈਂ ਦੇਖਿਆ ਵੀ ਮੰਜੇ ਤੇ ਪਿਆ ਹੈ।
ਹੈਗਾ ਹੀ ਆ ਪੁੱਤ,
ਹਾਂ,
ਠੀਕ ਹੈ, ਹੈਗਾ ਹੀ ਹੈ।
ਹੈਗਾ ਤਾਂ ਹੈਗਾ ਹੀ ਕਹਿਣਾ ਜੇ ਤਾਂ ਕਿਹੜਾ ਅੱਜ ਦਾ ਵਿਚਾਰਾ।
ਕਈ ਹੈ ਨਾ ਜੀ, ਕੱਲ ਨੂੰ ਮਤਲਬ ਲੋਕ ਉਂਗਲਾਂ ਉਠਾਉਣ ਲੱਗ ਜਾਂਦੇ ਵੀ ਬਾਈ ਆਏ ਆ ਵੀ ਇੰਨਾ ਖਰਚਾ ਨਹੀਂ ਆਉਂਦਾ।
ਨਹੀਂ ਵੀਰੇ, ਉਂਗਲਾਂ ਤਾਂ ਕਿਹਨੇ ਉਠਾਉਣਾ, ਹਾਂਜੀ।
ਹੁਣ ਬੱਚਾ ਆਕਸੀਜਨ ਦੇ ਅਸੀਂ ਆਪ ਦੇਖਿਆ।
ਹਾਂਜੀ, ਤੁਹਾਨੂੰ ਵੀ ਦਿਸੀ ਜਾਂਦਾ ਵੀਰੇ, ਹਾਂ।
ਹਾਂਜੀ ਹਾਂਜੀ ਹਾਂਜੀ। ਤੇ ਮੈਂ ਤਾਂ ਇੱਕ ਮਿੰਟ ਤੁਸੀਂ ਖੜੋ, ਮੈਂ ਇਹਨਾਂ ਨੂੰ ਘਰ ਦੇ ਹਾਲਾਤ, ਜਿਹੜੀ ਵੀਡੀਓ ਹੈ ਆਹ ਦੇਖੋ ਬਾਈ, ਇੱਥੇ ਹੀ ਵਿਚਾਰਿਆਂ ਦਾ ਜਿਹੜਾ ਸਾਰਾ ਰਾਸ਼ਨ ਪਾਣੀ ਇੱਥੇ ਧਰਿਆ ਹੋਇਆ ਇਹਨਾਂ ਦਾ, ਕੋਈ ਇਹ ਨਹੀਂਗਾ, ਇੱਥੇ ਹੀ ਭਾਂਡੇ ਆ ਤੇ ਇੱਥੇ ਰੋਟੀ ਪਾਣੀ ਬਣਾਉਂਦੇ ਆ।
ਸਾਡਾ ਤਾਂ ਗੁਆਂਢ ਹੀ ਆ ਪੁੱਤ, ਸਾਨੂੰ।
ਤੇ ਆਹ ਤੁਸੀਂ ਮੁੰਡਾ ਦੇਖ ਹੀ ਰਹੇ ਹੋ, ਇਹਦੇ ਫਾਦਰ ਸਾਹਿਬ ਦੀ ਡੈਥ ਹੋਈ ਹੋਈ ਹੈ ਤੇ ਮੁੰਡਾ ਮੰਜੇ ਤੇ ਪਿਆ ਵਿਚਾਰਾ, ਨੌਜਵਾਨ ਮੁੰਡਾ ਹੈ। ਆਪਾਂ ਤੁਹਾਡੇ ਮੂਹਰੇ ਇਹੀ ਬੇਨਤੀ ਕਰਦੇ ਹਾਂ ਬਾਈ, ਇਹ ਬੱਚੇ ਦਾ ਕਹਿੰਦੇ ਆ ਵੀ ਆਪਰੇਸ਼ਨ ਹੋਣਾ ਹੈ, ਠੀਕ ਹੈ। ਇੱਕ ਹੀ ਕਮਰਾ ਹੈ ਰਹਿਣ ਲਈ। ਇਹਨਾਂ ਦੇ ਫਾਦਰ ਸਾਹਿਬ ਦੀ ਜਿਹੜੇ ਹੈਗੇ ਸੀਗੇ ਉਹਨਾਂ ਦੀ ਡੈਥ ਹੋ ਚੁੱਕੀ ਹੈ ਤੇ ਇਹਨਾਂ ਦੀ ਜਿਹੜੀ ਕਮਾਈ ਦਾ ਸਾਧਨ ਬਾਈ ਜੀ ਕੋਈ ਨਹੀਂ ਅੱਗੇ ਪਿੱਛੇ। ਮਤਲਬ ਰੋਜ਼ਾਨਾ ਦੇ ਖਰਚਾ ਕਿੰਨਾ ਕੁ ਤੁਹਾਡਾ ਹਰ ਰੋਜ਼ ਦਾ ਖਰਚਾ ਦੇਖਿਆ ਜਾਵੇ ਜੀ?
ਵਾਹਿ ਵੀਰੇ ਵੇਖ ਲਓ ਜੀ, ਇਹਨੂੰ ਸਾਰਾ ਕੁਛ ਹੁਣ ਖਾਣ ਪੀਣ ਦਾ, ਹਾਂ ਹਾਂਜੀ, 400-500 ਦੀ ਦਵਾਈ ਆ ਜਾਂਦੀ ਆ ਤੇ ਦੁੱਧ ਬਾਅਦ ਸਾਰਾ ਕੁਛ ਮੁੱਲ ਦਾ ਹੀ ਆ, ਤੁਹਾਨੂੰ ਪਤਾ ਹੀ ਆ।
400 ਦਾ, 400-500 ਦੀ ਦਵਾਈ ਹੈ ਜੀ। ਜੀ ਜੀ।
ਹਾਂਜੀ।
ਤੇ ਮਤਲਬ ਫਿਰ
ਇਸ ਟਾਈਮ ਤਾਂ ਜੀ ਮੈਂ ਖਾਣ ਨੂੰ ਵੀ ਹੁਣ ਕੁਛ ਵੀ ਨਹੀਂ ਇਹਨੂੰ ਦੇ ਸਕਦੀ ਵਿਚਾਰੇ ਨੂੰ ਜਦੋਂ।
ਬੰਦ ਕੀਤਾ ਜੀ?
ਨਹੀਂ, ਬੰਦ ਨਹੀਂ ਜੀ, ਜਦੋਂ ਹੁਣ ਉਹਨਾਂ ਕੀ ਆਉਂਦਾ ਉਹਨਾਂ ਕੁ ਦੇ ਦੇਈਦਾ।
ਨਹੀਂ, ਮਤਲਬ ਉਹਨਾਂ ਨੂੰ ਕੀ ਆਪਾਂ ਫਰੂਟ ਫਰਾਟ ਦੇ ਸਕਦੇ ਹਾਂ?
ਹਾਂਜੀ ਹਾਂਜੀ, ਫਰੂਟ ਜਿਹੜਾ ਕੁਛ ਮਰਜ਼ੀ ਫਰੂਟ ਦੇ ਸਕਦੇ ਆ ਖਾਣ ਨੂੰ, ਜੂਸ ਜਾਸ ਫਰੂਟ ਜਿਹੜਾ ਕੁਛ ਮਰਜ਼ੀ ਦੇ ਸਕਦੇ ਆ।
ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਰੋਟੀ ਪਾਣੀ ਖਾਂਦਾ ਮਾਤਾ?
ਮਾੜਾ ਮੋਟਾ ਖਾਂਦਾ ਜੀ।
ਰੋਟੀ ਪਾਣੀ ਨਹੀਂ ਖਾਂਦਾ।
ਹਾਂਜੀ।
ਠੀਕ ਹੈ ਜੀ। ਸੋ ਬਾਈ ਆਪਾਂ ਤੁਹਾਨੂੰ ਦੁਬਾਰੇ ਫੇਰ ਇਹੀ ਬੇਨਤੀ ਕਰਦੇ ਹਾਂ ਸਰ, ਸਾਡੇ ਮਾਂ ਵਰਗੀ ਹੈ ਵਿਚਾਰੀ, ਸੱਚੇ ਪਾਤਸ਼ਾਹ ਪਹਿਲਾਂ ਕਹਿੰਦੇ ਵੀ ਕਿਸੇ ਤੇ ਇਹੋ ਜਿਹਾ ਵਕਤ ਨਾ ਪਵੇ। ਤੇ ਇਹ ਜਿਹੜੀ ਮਾਤਾ ਹੈ, ਇਹਨਾਂ ਨੂੰ ਇਹ ਦਿਨ ਦੇਖਣੇ ਪਏ ਆ ਵੀ ਇਹਨਾਂ ਦਾ ਜਿਹੜਾ ਬੱਚਾ ਹੈ ਉਹ ਬਹੁਤ ਹੀ ਜ਼ਿਆਦਾ ਸੀਰੀਅਸ ਕੰਡੀਸ਼ਨ ਦੇ ਵਿੱਚ ਹੈ ਤੇ ਆਕਸੀਜਨ ਲੱਗੀ ਹੋਈ ਹੈ। ਤੇ ਮਾਤਾ ਆਕਸੀਜਨ ਦਾ ਖਰਚਾ ਫਿਰ ਕੌਣ ਚੱਕਦਾ ਜੀ, ਜਿਵੇਂ ਆਕਸੀਜਨ ਦੀ ਮਸ਼ੀਨ ਹੈ ਜੀ?
ਇਹ ਤਾਂ ਫਿਰ ਉਹਨਾਂ ਨੇ ਫਿਰ ਦਿੱਤੀ।
ਫ੍ਰੀ ਤੇ ਨਹੀਂ? ਅੱਛਾ ਠੀਕ ਹੈ, ਤਾਂ ਕੋਈ ਨਹੀਂ ਮਾਤਾ, ਰੋਵੋ ਨਾ ਤੁਸੀਂ, ਕੋਈ ਨਹੀਂ, ਮਨ ਨਾ ਹੌਲਾ ਕਰੋ। ਤੇ ਤੁਹਾਨੂੰ ਬਾਈ ਇਹਨਾਂ ਦਾ ਨਾ ਸਾਰਾ ਘਰ ਦੇ ਹਾਲਾਤ ਦਿਖਾ ਰਹੇ ਆ। ਵੀਰੇ ਬੇਨਤੀ ਹੈ, ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਜਿਹੜੀ ਵੀਡੀਓ ਤੋਂ ਕਮਾਈ ਆਊਗੀ ਸਾਰੀ ਉਹ ਆਪਾਂ ਇਹਨਾਂ ਨੂੰ ਦੇਣੀ ਹੈ ਵੀਰੇ। ਇਹ ਜਿਹੜੇ ਮਾੜਾ ਟਾਈਮ ਹੈ, ਇਹ ਨਹੀਂ ਪਤਾ ਵੀ ਕਿਸੇ ਤੇ ਵੀ ਆ ਸਕਦਾ, ਬੈਰੀ ਦੁਸ਼ਮਣ ਤੇ ਵੀ ਨਾ ਆਵੇ ਮਾੜਾ ਟਾਈਮ। ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਬਾਈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜੇ ਕੋਈ ਸਮਾਜ ਸੇਵੀ ਹੈ, ਕਹਿੰਦੇ ਵੀ ਗੁਰੂ ਘਰ ਪੈਸੇ ਪਾਉਣ ਨਾਲੋਂ ਆਪਾਂ ਇਹਨਾਂ ਮਾਤਾ ਦੀ ਸੇਵਾ ਕਰੀਏ। ਦੁਬਾਰੇ ਅਸੀਂ ਮਤਲਬ ਇੱਕ ਵਾਰੀ ਮੋਬਾਈਲ ਨੰਬਰ ਤੁਹਾਨੂੰ ਯਾਦ ਆਪਦਾ?
ਵੀਰੇ ਉਹੀ ਆ ਜਿਹੜਾ ਤੁਹਾਨੂੰ ਦਿੱਤਾ ਸੀ।
ਬਸ ਉਹ ਆਪਾਂ ਮੋਬਾਈਲ ਨੰਬਰ ਉੱਤੇ ਮੋਬਾਈਲ ਨੰਬਰ ਪਾ ਦਾਂਗੇ ਜੀ, ਤੁਹਾਡਾ ਅਕਾਊਂਟ ਨੰਬਰ ਪਾ ਦਾਂਗੇ ਤੇ ਕਿਸੇ ਨੇ ਵੀ ਮਦਦ ਕਰਨੀ ਹੈ ਤੁਹਾਡੀ, ਉਹ ਆਪਾਂ ਕੀ ਹੈ ਤੁਹਾਡੀ ਮਦਦ ਕਰਨਗੇ। ਤੇ ਬਾਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।
ਬਾਪੂ ਜੀ ਆਉਣਗੇ ਤੇਰੇ।
ਹਾਂਜੀ ਹਾਂ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਧੰਨਵਾਦ। ਮੈਂ ਤੁਹਾਡਾ ਆਪਣਾ ਬੂਟਾ ਬਰਾੜ, Buta Grari ਚੈਨਲ ਤੋਂ। ਸਤਿ ਸ਼੍ਰੀ ਅਕਾਲ ਜੀ। ਦੋਸਤੋ, ਇਹ ਜਿਹੜੇ ਮਾਤਾ ਜੀ ਪਿੰਡ ਰਣ ਸਿੰਘ ਵਾਲਾ ਹੈ ਤੇ ਇਹਨਾਂ ਦੇ ਜਿਹੜਾ ਬੱਚਾ ਹੈ ਜੀ ਉਹ ਮੰਜੇ ਤੇ ਪਿਆ ਹੈ। ਇਹ ਮਾਤਾ ਦੀ ਆਪਾਂ ਹੈਲਪ ਕਰਨੀ ਹੈ। ਮਾਤਾ ਆਪਾਂ ਅੱਗੇ ਚੱਲਦੇ ਹਾਂ, ਬੇਟੇ ਨੂੰ ਦਿਖਾਓ ਜੀ, ਹਨਾ। ਆਜੋ ਮਾਤਾ, ਤੁਸੀਂ ਵੀ ਆਜੋ ਜੀ।
ਆ ਜਾਓ।
ਸੋ ਬਾਈ ਜਿੰਨੇ ਵੀ NRI ਵੀਰ ਹੈ ਜਾਂ ਕੋਈ ਇੱਧਰ ਆਪਣਾ ਸਮਾਜ ਸੇਵੀ ਭਰਾ, ਉਹਨਾਂ ਨੂੰ ਬੇਨਤੀ ਕਰਦੇ ਆ ਵੀ ਇਹ ਜਿਹੜਾ ਬੱਚਾ ਹੈ, ਬੇਟਾ ਤੇਰਾ, ਤੇ ਆਕਸੀਜਨ ਤੇ ਹੈ ਜੀ ਇਹ, ਤੇ ਇਹਨਾਂ ਦੀ ਆਪਾਂ ਬਾਈ ਮਦਦ ਕਰਨੀ ਹੈ। ਵਿਚਾਰਾ ਰੋਟੀ ਵੀ ਨਹੀਂ ਖਾਂਦਾ। ਇਹਨਾਂ ਦਾ ਡੇਲੀ ਦਾ ਮਤਲਬ ਕਿੰਨਾ 500-600 ਰੁਪਇਆ ਖਰਚਾ ਦਵਾਈ ਦਾ ਹੁੰਦਾ ਜੀ?
ਹਾਂਜੀ, 500-600 ਤਾਂ ਦਵਾਈ ਦਾ ਹੀ ਆ ਜਾਂਦਾ ਜੀ ਮੁੜ ਕੇ।
ਠੀਕ ਹੈ ਜੀ।
ਹਾਂ।
ਤੇ ਕਮਾਉਣ ਵਾਲਾ ਬਾਈ ਇਹਨਾਂ ਦੇ ਪਰਿਵਾਰ ਚੋਂ ਕੋਈ ਨਹੀਂਗਾ। ਸੋ ਆਪਾਂ ਇਹਨਾਂ ਦੀ ਮਦਦ ਕਰਨੀ ਹੈ। ਬਾਈ ਹੈ ਤੇ ਇਹਨਾਂ ਦੀ 32-33 ਸਾਲ ਦੀ ਉਮਰ ਹੈ। 2-3 ਮਹੀਨੇ ਪਹਿਲਾਂ ਹੀ ਇਹ ਮਤਲਬ ਜਿਹੜੀ ਬਾਈ ਨਾਲ ਇਹ ਘਟਨਾ ਘਟੀ ਹੈ। ਸੋ ਆਪਾਂ ਬਾਈ ਜੇ ਆਪਾਂ 100-100 200-200 ਰੁਪਏ ਵੀ ਮਦਦ ਕਰਦੇ ਹਾਂ ਤਾਂ ਇਹ ਹੈ ਵੀ ਬਾਈ ਦਾ ਇਲਾਜ ਹੋ ਸਕਦਾ ਹੈ। ਮਤਲਬ ਇਹਨਾਂ ਦਾ ਫੇਫੜਾ ਪਟਿਆ ਜੀ?
ਹਾਂਜੀ, ਫੇਫੜਾ ਫਟਿਆ ਜੀ।
ਠੀਕ ਹੈ। ਡਾਕਟਰ ਕਹਿੰਦੇ ਫੇਫੜਾ ਨਵਾਂ ਪੈਣਾ।
ਹਾਂਜੀ, ਫੇਫੜਾ ਫਟਿਆ, ਹਾਂਜੀ।
ਫੇਫੜਾ ਪਟਿਆ ਜੀ।
ਹਾਂਜੀ।
ਸੋ ਬਾਈ ਤੁਹਾਨੂੰ ਅਸੀਂ ਘਰ ਦੇ ਹਾਲਾਤ ਵੀ ਦਿਖਾਉਂਦੇ ਹਾਂ। ਦੇਖੋ ਜੀ, ਇੱਥੇ ਵਿਚਾਰਾ ਰਹਿੰਦੇ ਆ ਮਾਤਾ, ਇੱਥੇ ਹੀ ਭਾਂਡੇ ਰੱਖਦੇ।
ਨਿੱਕਾ ਜਿਹਾ ਚੁੱਲ੍ਹਾ ਭੋਰਾ ਕੁ, ਭੋਰਾ ਕੁ ਚੁੱਲ੍ਹਾ ਵਿਚਾਰਿਆਂ ਦਾ।
ਹਾਂਜੀ। ਹਾਂਜੀ ਹਾਂ ਹਾਂ ਬਿਲਕੁਲ ਜੀ।
ਹੂੰ।
ਤੇ ਆਹ ਦੇਖੋ ਵੀਰੇ, ਆਹ ਹਾਲਾਤ ਇਹਨਾਂ ਦੇ। ਤੇ ਮਾਤਾ ਆਪਾਂ ਨਾ ਤੁਹਾਡਾ ਮੋਬਾਈਲ ਨੰਬਰ ਮੈਨੂੰ ਲਿਖਾ ਦਿਓ, ਹਨਾ।
ਆਹ ਤੁਹਾਡੇ ਕੋਲ ਹੀ ਆ ਵੀਰੇ।
ਹਾਂ, ਮੇਰੇ ਕੋਲ ਨੰਬਰ ਤੁਹਾਡਾ ਹੈਗਾ ਜੀ।
ਹਾਂਜੀ।
ਤੇ ਇੱਕ ਵਾਰੀ ਨਾ ਮਾਤਾ ਆਹ ਬੋਲ ਦਿਓ, ਕਾਪੀ ਦਿਖਾ ਦਈਏ।
ਤੇ
ਕਾਪੀ ਦੀ ਫੋਟੋ। ਬਾਈ, ਇਹ ਨਾ ਮਤਲਬ ਜ਼ਿਲ੍ਹਾ ਕਿਹੜਾ ਪੈਂਦਾ ਜੀ ਆਪਾਂ ਨੂੰ? ਫਰੀਦਕੋਟ?
ਫਰੀਦਕੋਟ ਹੀ ਪੈਂਦਾ ਜੀ।
ਫਰੀਦਕੋਟ ਦੇ ਵਿੱਚ ਬਾਈ ਜੀ ਬਰਗਾੜੀ ਦੇ ਕੋਲੇ ਪਿੰਡ ਹੈ ਰਣ ਸਿੰਘ ਵਾਲਾ ਸਾਈਡ ਤੇ। ਉੱਥੇ ਆ ਕੇ ਮਾਤਾ ਦੀ, ਤੁਸੀਂ ਜੇ ਤੁਹਾਨੂੰ ਨਹੀਂ ਵਿਸ਼ਵਾਸ ਪਿੰਡ ਦੇ ਕਿਤੇ ਬੰਦੇ ਤੋਂ ਪੁੱਛ ਸਕਦੇ ਹੋ, ਤੇ ਇਹਨਾਂ ਦੀ ਆਪਾਂ ਮਦਦ ਕਰਨੀ ਹੈ ਤੇ ਪੂਰੀ ਵੀਡੀਓ ਨਾਲ ਜੁੜੇ ਰਹੋ। ਰਣ ਸਿੰਘ ਵਾਲਾ ਹੈ ਤੇ ਇਹਨਾਂ ਦੇ ਜਿਹੜਾ ਬੱਚਾ ਹੈ ਜੀ ਉਹ ਮੰਜੇ ਤੇ ਪਿਆ ਹੈ। ਇਹ ਮਾਤਾ ਦੀ ਆਪਾਂ ਹੈਲਪ ਕਰਨੀ ਹੈ। ਮਾਤਾ, ਆਪਾਂ ਅੱਗੇ ਚੱਲਦੇ ਹਾਂ, ਬੇਟੇ ਨੂੰ ਦਿਖਾਓ ਜੀ, ਹਨਾ। ਆਜੋ ਮਾਤਾ, ਤੁਸੀਂ ਵੀ ਆਜੋ ਜੀ।
ਆ ਜਾਓ।
ਸੋ ਬਾਈ ਜਿੰਨੇ ਵੀ NRI ਵੀਰ ਹੈ ਜਾਂ ਕੋਈ ਇੱਧਰ ਆਪਣਾ ਸਮਾਜ ਸੇਵੀ ਭਰਾ, ਉਹਨਾਂ ਨੂੰ ਬੇਨਤੀ ਕਰਦੇ ਆ ਵੀ ਇਹ ਜਿਹੜਾ ਬੱਚਾ ਹੈ, ਬੇਟਾ ਤੇਰਾ, ਤੇ ਆਕਸੀਜਨ ਤੇ ਹੈ ਜੀ ਇਹ, ਤੇ ਇਹਨਾਂ ਦੀ ਆਪਾਂ ਬਾਈ ਮਦਦ ਕਰਨੀ ਹੈ। ਵਿਚਾਰਾ ਰੋਟੀ ਵੀ ਨਹੀਂ ਖਾਂਦਾ। ਇਹਨਾਂ ਦਾ ਡੇਲੀ ਦਾ ਮਤਲਬ ਕਿੰਨਾ 500-600 ਰੁਪਏ ਖਰਚਾ ਦਵਾਈ ਦਾ ਹੁੰਦਾ ਜੀ?
ਹਾਂਜੀ, 500-600 ਦਾ ਦਵਾਈ ਤੇ ਹੀ ਆਈ ਜਾਂਦਾ ਜੀ ਮੁੜ ਕੇ ਹਾਂ।
ਠੀਕ ਹੈ ਜੀ। ਤੇ ਕਮਾਉਣ ਵਾਲਾ ਬਾਈ ਇਹਨਾਂ ਦੇ ਪਰਿਵਾਰ ਚੋਂ ਕੋਈ ਨਹੀਂਗਾ। ਸੋ ਆਪਾਂ ਇਹਨਾਂ ਦੀ ਮਦਦ ਕਰਨੀ ਹੈ। ਬਾਈ ਹੈ ਤੇ ਇਹਨਾਂ ਦੀ 32-33 ਸਾਲ ਦੀ ਉਮਰ ਹੈ। 2-3 ਮਹੀਨੇ ਪਹਿਲਾਂ ਹੀ ਇਹ ਮਤਲਬ ਜਿਹੜੀ ਬਾਈ ਨਾਲ ਇਹ ਘਟਨਾ ਘਟੀ ਹੈ। ਸੋ ਆਪਾਂ ਬਾਈ ਜੇ ਆਪਾਂ 100-100 200-200 ਰੁਪਏ ਵੀ ਮਦਦ ਕਰਦੇ ਹਾਂ ਤਾਂ ਇਹ ਹੈ ਵੀ ਬਾਈ ਦਾ ਇਲਾਜ ਹੋ ਸਕਦਾ ਹੈ। ਮਤਲਬ ਇਹਨਾਂ ਦਾ ਫੇਫੜਾ ਪਟਿਆ ਜੀ?
ਹਾਂਜੀ, ਫੇਫੜਾ ਫਟਿਆ ਜੀ।
ਠੀਕ ਹੈ। ਡਾਕਟਰ ਕਹਿੰਦੇ ਫੇਫੜਾ ਨਵਾਂ ਪੈਣਾ ਹੈ।
ਹਾਂਜੀ, ਫੇਫੜਾ ਫਟਿਆ, ਹਾਂਜੀ।
ਫੇਫੜਾ ਪਟਿਆ ਜੀ।
ਹਾਂਜੀ।
ਸੋ ਬਾਈ ਤੁਹਾਨੂੰ ਅਸੀਂ ਘਰ ਦੇ ਹਾਲਾਤ ਵੀ ਦਿਖਾਉਂਦੇ ਹਾਂ। ਦੇਖੋ ਜੀ, ਇੱਥੇ ਵਿਚਾਰਾ ਰਹਿੰਦੇ ਆ ਮਾਤਾ, ਇੱਥੇ ਹੀ ਭਾਂਡੇ ਰੱਖਦੇ।
ਨਿੱਕਾ ਜਿਹਾ ਚੁੱਲ੍ਹਾ ਭੋਰਾ ਕੁ, ਭੋਰਾ ਕੁ ਚੁੱਲ੍ਹਾ ਵਿਚਾਰਿਆਂ ਦਾ।
ਹਾਂਜੀ ਹਾਂਜੀ, ਹਾਂ ਹਾਂ, ਬਿਲਕੁਲ ਜੀ।
ਹੂੰ।
ਤੇ ਆਹ ਦੇਖੋ ਵੀਰੇ, ਆਹ ਹਾਲਾਤ ਇਹਨਾਂ ਦੇ। ਤੇ ਮਾਤਾ ਆਪਾਂ ਨਾ ਤੁਹਾਡਾ ਮੋਬਾਈਲ ਨੰਬਰ ਮੈਨੂੰ ਲਿਖਾ ਦਿਓ, ਹਨਾ।
ਆਹ ਤੁਹਾਡੇ ਕੋਲ ਹੀ ਆ ਵੀਰੇ।
ਹਾਂ, ਮੇਰੇ ਕੋਲ ਨੰਬਰ ਤੁਹਾਡਾ ਹੈਗਾ ਜੀ।
ਹਾਂਜੀ, ਤੇ
ਤੇ ਇੱਕ ਵਾਰੀ ਨਾ ਮਾਤਾ ਆਹ ਬੋਲ ਦਿਓ, ਕਾਪੀ ਦਿਖਾ ਦਈਏ, ਕਾਪੀ ਦੀ ਫੋਟੋ। ਬਾਈ ਇਹ ਨਾ ਮਤਲਬ ਜ਼ਿਲ੍ਹਾ ਕਿਹੜਾ ਪੈਂਦਾ ਜੀ ਆਪਾਂ ਨੂੰ? ਫਰੀਦਕੋਟ?
ਫਰੀਦਕੋਟ ਹੀ ਪੈਂਦਾ ਜੀ।
ਫਰੀਦਕੋਟ ਦੇ ਵਿੱਚ ਬਾਈ ਜੀ ਬਰਗਾੜੀ ਦੇ ਕੋਲੇ ਪਿੰਡ ਹੈ ਰਣ ਸਿੰਘ ਵਾਲਾ ਸਾਈਡ ਤੇ। ਉੱਥੇ ਆ ਕੇ ਮਾਤਾ ਦੀ, ਤੁਸੀਂ ਜੇ ਤੁਹਾਨੂੰ ਨਹੀਂ ਵਿਸ਼ਵਾਸ ਪਿੰਡ ਦੇ ਕਿਤੇ ਬੰਦੇ ਤੋਂ ਪੁੱਛ ਸਕਦੇ ਹੋ, ਤੇ ਇਹਨਾਂ ਦੀ ਆਪਾਂ ਮਦਦ ਕਰਨੀ ਹੈ ਤੇ ਪੂਰੀ ਵੀਡੀਓ ਨਾਲ ਜੁੜੇ ਰਹੋ ਜੀ। ਧੰਨਵਾਦ।